ਸਤਿ ਸ਼੍ਰੀ ਅਕਾਲ, ਮੈਂ ਚਰਨਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Punjabi News Line. Lok Sabha ਚੋਣਾਂ 2024 ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਜੇਕਰ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੀਆਂ 13 ਵਿੱਚੋਂ 6 ਸੀਟਾਂ ਤੇ Congress ਅੱਗੇ ਚੱਲ ਰਹੀ ਹੈ ਅਤੇ 4 ਸੀਟਾਂ ਤੋਂ Aam Aadmi Party ਅਤੇ 2 ਸੀਟਾਂ ਆਜ਼ਾਦ ਉਮੀਦਵਾਰਾਂ ਦੇ ਪੱਖ ਦੇ ਵਿੱਚ ਜਾਂਦੀਆਂ ਦਿਖਾਈ ਦੇ ਰਹੀਆਂ ਨੇ। 2 ਸੀਟਾਂ ਤੋਂ ਆਜ਼ਾਦ ਉਮੀਦਵਾਰ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਤੇ ਜੇਕਰ ਗੱਲ ਕਰੀਏ ਸੰਗਰੂਰ ਦੀ, ਤਾਂ ਸੰਗਰੂਰ ਸੀਟ ਤੋਂ ਗੁਰਮੀਤ ਸਿੰਘ ਮੀਤ ਹੇਰ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਗੁਰਮੀਤ ਸਿੰਘ ਮੀਤ ਹੇਰ ਨੂੰ ਹੁਣ ਤੱਕ 19,630 ਵੋਟਾਂ ਪੈ ਚੁੱਕੀਆਂ ਨੇ ਅਤੇ ਦੂਜੇ ਨੰਬਰ ਤੇ ਸਿਮਰਜੀਤ ਸਿੰਘ ਮਾਨ ਚੱਲਦੇ ਦਿਖਾਈ ਦੇ ਰਹੇ ਨੇ। ਸਿਮਰਜੀਤ ਸਿੰਘ ਮਾਨ ਨੂੰ 10,287 ਵੋਟਾਂ ਪੈ ਚੁੱਕੀਆਂ ਨੇ, ਯਾਨੀ ਕਿ ਗੁਰਮੀਤ ਸਿੰਘ ਮੀਤ ਹੇਰ 9343 ਵੋਟਾਂ ਦੇ ਨਾਲ ਸਿਮਰਜੀਤ ਸਿੰਘ ਨਾਲੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਸਿਮਰਜੀਤ ਸਿੰਘ ਮਾਨ ਦੂਜੇ ਨੰਬਰ ਤੇ ਨੇ ਅਤੇ ਤੀਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਦਿਖਾਈ ਦੇ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੂੰ ਹੁਣ ਤੱਕ 8939 ਵੋਟਾਂ ਪੈ ਚੁੱਕੀਆਂ ਨੇ ਅਤੇ ਸੰਗਰੂਰ ਸੀਟ ਤੋਂ ਪਹਿਲੇ ਨੰਬਰ ਤੇ ਗੁਰਮੀਤ ਸਿੰਘ ਮੀਤ ਹੇਰ, ਜੋ ਕਿ Aam Aadmi Party ਦੇ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੂੰ ਹੁਣ ਤੱਕ 19,630 ਵੋਟਾਂ ਪੈ ਚੁੱਕੀਆਂ ਨੇ। ਪਹਿਲੇ ਨੰਬਰ ਤੇ ਗੁਰਮੀਤ ਸਿੰਘ ਮੀਤ ਹੇਰ, ਦੂਜੇ ਨੰਬਰ ਤੇ ਸਿਮਰਜੀਤ ਸਿੰਘ ਮਾਨ, ਜੋ ਕਿ ਇਸ ਸਮੇਂ ਸੰਗਰੂਰ ਸੀਟ ਤੋਂ ਐਮਪੀ ਵੀ ਨੇ, ਅਤੇ ਤੀਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਚੱਲਦੇ ਦਿਖਾਈ ਦੇ ਰਹੇ ਨੇ ਅਤੇ ਚੌਥੇ ਨੰਬਰ ਤੇ ਇਕਬਾਲ ਸਿੰਘ ਝੁੰਦਾ, ਜੋ ਕਿ Shiromani Akali Dal ਦੇ ਉਮੀਦਵਾਰ ਨੇ, ਅਤੇ ਪੰਜਵੇਂ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਚੱਲਦੇ ਦਿਖਾਈ ਦੇ ਰਹੇ ਨੇ। ਇਸ ਪ੍ਰਕਾਰ ਪਹਿਲੇ ਨੰਬਰ ਤੇ ਗੁਰਮੀਤ ਸਿੰਘ ਮੀਤ ਹੇਰ, ਦੂਜੇ ਨੰਬਰ ਤੇ ਸਿਮਰਜੀਤ ਸਿੰਘ ਮਾਨ, ਤੀਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ, ਚੌਥੇ ਨੰਬਰ ਤੇ ਇਕਬਾਲ ਸਿੰਘ ਝੁੰਦਾ ਅਤੇ ਪੰਜਵੇਂ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਰਵਿੰਦ ਖੰਨਾ ਚੱਲਦੇ ਦਿਖਾਈ ਦੇ ਰਹੇ ਨੇ। ਇਸ ਪ੍ਰਕਾਰ ਗੁਰਮੀਤ ਸਿੰਘ ਮੀਤ ਹੇਰ ਨੂੰ ਹੁਣ ਤੱਕ 9630 ਵੋਟਾਂ ਪੈ ਚੁੱਕੀਆਂ ਨੇ।